ਅਸਲਾਮ ਅਲੈਕੁਮ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਵਿਧਾਇਕ ਜਸਵੀਰ ਸਿੰਘ ਜੱਸੀ ਖੰਗੂੜਾ ਨੇ ਮਲੇਰਕੋਟਲਾ ਵਿਖੇ ਇੱਕ ਮੀਟਿੰਗ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਆਪਣੇ ਹੱਕਾਂ ਤੋਂ ਅੱਜ ਵੀ ਵਾਂਝਾ ਹੈ, ਉਸ ਨੂੰ ਕਦੇ ਵੀ ਆਪਣਾ ਹੱਕ ਨਹੀਂ ਮਿਲਿਆ। ਇਸ ਮੌਕੇ ਜੱਸੀ ਖੰਗੂੜਾ ਨੇ ਹੋਰ ਕੀ ਕਿਹਾ, ਆਓ ਸੁਣੀਏ।
ਅਮਰਗੜ੍ਹ ਹਲਕੇ ਦਾ ਮਸਲਾ, ਮੈਂ ਚਾਹੁੰਦਾ ਵੀ ਅਮਰਗੜ੍ਹ ਹਲਕੇ ਨੂੰ ਆਪਦਾ ਹੱਕ ਮਿਲੇ ਤੇ ਮੈਂ ਚਾਹੁੰਦਾ ਵੀ ਦੋਨੇ ਹਲਕੇ ਅਮਰਗੜ੍ਹ ਤੇ ਮਲੇਰਕੋਟਲਾ ਇਕੱਠੇ ਕੰਸੈਂਸਸ ਦੇ ਨਾਲ ਚੱਲਣ, ਕਿਉਂਕਿ ਇੱਕ ਛੋਟਾ ਡਿਸਟ੍ਰਿਕਟ ਆ, ਪੰਜਾਬ ਦਾ ਸਭ ਤੋਂ ਛੋਟਾ ਡਿਸਟ੍ਰਿਕਟ ਆ, ਬਹੁਤ ਮੌਕਾ ਇੱਥੇ। ਡਿਵੈਲਪਮੈਂਟ ਪੋਟੈਂਸ਼ੀਅਲ ਜਿਹੜਾ ਮਲੇਰਕੋਟਲੇ ਡਿਸਟ੍ਰਿਕਟ 'ਚ ਆ, ਮੈਂ ਕਹਿੰਦਾ ਸ਼ਾਇਦ ਪੰਜਾਬ ਦੇ ਹੋਰ ਕੋਈ ਡਿਸਟ੍ਰਿਕਟ 'ਚ ਨਾ ਹੋਵੇ। ਜਿਹੜੇ ਅੰਮ੍ਰਿਤਸਰ ਕਟਰਾ ਹਾਈਵੇ ਆ, ਜਿਹੜੀ ਹਾਈਵੇ ਨੇ ਆਪਾਂ ਨੂੰ ਦੋ ਐਕਸੈਸ ਪੁਆਇੰਟ ਦਿੱਤੇ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਦੱਸੋ ਕਿਹੜੇ ਹੋਰ ਹਲਕੇ 'ਚ ਦੋ ਐਕਸੈਸ ਪੁਆਇੰਟ ਮਿਲੇ ਆ ਇਸ ਐਕਸਪ੍ਰੈਸਵੇ ਨੂੰ? ਤੇ ਜਿੱਥੇ ਐਕਸਪ੍ਰੈਸਵੇ ਲੱਗਦੀ ਆ, ਉੱਥੇ ਡਿਸਟ੍ਰੀਬਿਊਸ਼ਨ ਸੈਂਟਰ ਖੁੱਲ੍ਹਦੇ ਆ, ਉੱਥੇ ਫੈਕਟਰੀਆਂ ਆਉਂਦੀਆਂ। ਸੋ ਮਲੇਰਕੋਟਲੇ ਹਲਕੇ ਦੀ ਡਿਵੈਲਪਮੈਂਟ ਲਈ ਇਹ ਜਿਹੜੀ ਕਨੈਕਟੀਵਿਟੀ ਇੰਪਰੂਵ ਕੀਤੀ ਜਾ ਰਹੀ ਆ, ਇਹ ਬੜੀ ਇਕਨੋਮਿਕ ਓਪਰਚੁਨਿਟੀ ਆ। ਇੱਥੇ ਇਕੱਲੀ ਵੇਅਰ ਹਾਊਸਿੰਗ ਨਹੀਂ ਆਊਗੀ, ਇੱਥੇ ਤੁਸੀਂ ਕੋਲਡ ਸਟੋਰੇਜ ਵੀ ਦੇਖੋਗੇ। ਜਿਹੜੀ ਆਪਣੀ ਇੱਥੇ ਦੀ ਸਬਜ਼ੀਆਂ ਦੀ ਕਲਟੀਵੇਸ਼ਨ ਹੋ ਰਹੀ ਹੈ, ਫਰੂਟ ਐਂਡ ਵੈਜ ਹੋ ਰਹੀ ਆ, ਉਹਦੇ ਲਈ ਕੋਲਡ ਸਟੋਰੇਜ ਆਉਣਗੇ, ਵੱਡੀਆਂ ਕੰਪਨੀਆਂ ਆਉਣਗੀਆਂ। ਜਿਹੜਾ ਅੱਜ ਆਪਣਾ ਮਾਲ ਵਿਕਦਾ ਨਹੀਂ ਤੇ ਆਪਾਂ ਨੂੰ ਰੋੜਨਾ ਪੈਂਦਾ, ਉਹ ਆਪਣੇ ਨਾਲ ਪ੍ਰੀ ਕੰਟਰੈਕਟ ਕਰਨਗੇ ਤੇ ਇਸ ਹਲਕੇ ਦੇ ਵਿੱਚ ਅਮੀਰੀ ਆਊਗੀ। ਲੇਕਿਨ ਇਹ ਜਿਹੜਾ ਸਾਰਾ ਪ੍ਰੋਸੈਸ ਆਪਾਂ ਤਾਂ ਮੈਨੇਜ ਕਰ ਸਕਾਂਗੇ ਜੇ ਇੱਥੇ ਪੋਜ਼ਿਟਿਵ ਥਿੰਕਿੰਗ ਦੇ ਪੋਲੀਟੀਸ਼ੀਅਨ ਆਪਾਂ ਲੈ ਕੇ ਆਵਾਂਗੇ। ਜੇ ਆਪਾਂ ਉਹੇ ਜਿਹੇ ਪੋਲੀਟੀਸ਼ੀਅਨ ਲੈ ਕੇ ਆਵਾਂਗੇ ਜਿਨ੍ਹਾਂ ਨੇ ਹਮੇਸ਼ਾ ਪਿੱਛੇ ਦੇਖੀ ਜਾਣਾ, ਆਹ ਕੌਣ ਆ ਗਿਆ, ਆਹ ਕੌਣ ਆ ਗਿਆ, ਇਹ ਨਾ ਉੱਠ ਖੜੇ, ਇਹ ਨਾ ਉੱਠ ਖੜੇ, ਉਹ ਪੋਜ਼ਿਟਿਵ ਥਿੰਕਿੰਗ। ਡੈਮੋਕ੍ਰੇਸੀ ਦੇ ਵਿੱਚ ਆਪਾਂ ਨੂੰ ਪੋਜ਼ਿਟਿਵ ਥਿੰਕਿੰਗ ਚਾਹੀਦੀ ਹੈ। ਨਾ ਛੋਟੇ ਵੀਰ, ਬੀਬਾ, ਜੇ ਤੁਸੀਂ ਸਿਆਸਤ ਦੇ ਵਿੱਚ ਹਿੱਸਾ ਲੈਣਾ, ਤੁਹਾਨੂੰ ਨਹੀਂ ਟਿਕਟ ਮਿਲਦਾ, ਤੁਸੀਂ ਆਜ਼ਾਦ ਲੜੋ, ਕਿਉਂਕਿ ਜੇ ਤੁਸੀਂ ਆਜ਼ਾਦ ਲੜੋਗੇ ਤੁਹਾਡਾ ਮੁੱਲ ਪਊਗਾ, ਤੇ ਜੇ ਤੁਸੀਂ ਜਨਤਾ ਦੀ ਸੇਵਾ ਕਰੋਗੇ, ਜਨਤਾ ਨਾਲ ਖੜੋਗੇ, ਤੁਹਾਡਾ ਮੁੱਲ ਵਧੂਗਾ। ਤੇ ਜਦੋਂ ਤੁਹਾਡਾ ਮੁੱਲ ਵਧੂਗਾ, ਤੁਹਾਨੂੰ ਕੋਈ ਨਾ ਕੋਈ ਪਾਰਟੀ ਪਛਾਣੂਗੀ, ਤੇ ਜਦੋਂ ਕੋਈ ਪਾਰਟੀ ਪਛਾਣੂਗੀ, ਤੁਹਾਨੂੰ ਟਿਕਟ ਮਿਲੂਗਾ। ਇਹ ਨਹੀਂ ਵੀ ਤੁਹਾਡੇ ਤਾਏ ਚਾਚੇ ਸਿਆਸਤ ਸੀਗੇ ਜਾਂ ਤੁਹਾਡੇ ਦਾਦਾ ਜੀ ਐਮਐਲਏ ਸੀਗੇ, ਇਹ ਕੋਈ ਕੰਡੀਸ਼ਨ ਨਹੀਂ ਗੀ। ਇਹ ਡੈਮੋਕ੍ਰੇਸੀ ਆ, ਸਾਰਿਆਂ ਦਾ ਹੱਕ ਬਣਦਾ। ਜੇ ਕਿਸੇ ਨੇ ਸਿਆਸਤ 'ਚ ਹਿੱਸਾ ਲੈਣਾ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ। ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ 'ਚ ਬੈਠੇ ਹੁੰਦੇ ਨੇ ਕਿ ਦੇਖੋ, ਪੋਲੀਟੀਸ਼ੀਅਨਾਂ ਕੋਲ ਜਿਹੜਾ ਤਾ- ਜਿਹੜੀ ਤਾਕਤ ਹੁੰਦੀ ਹੈ, ਉਹ ਤਾਂ ਜਨਤਾ ਨੇ ਦਿੱਤੀ ਹੁੰਦੀ ਹੈ। ਜਨਤਾ ਦਿੰਦੀ ਤੇ ਜਨਤਾ ਖੋਹਦੀ।
ਜਿਤਾਉਂਦੀ ਤੇ ਹਰਾਉਂਦੀ ਇਹ ਜਨਤਾ ਦੀ ਆਵਾਜ਼ ਆ, ਲੇਕਿਨ ਪੋਲੀਟੀਸ਼ੀਅਨ ਕਈ ਵਾਰੀ ਗਲਤ ਭੁਲੇਖੇ ਰਹਿ ਜਾਂਦੇ ਆ ਵੀ ਮੈਂ ਕਿਸੇ ਨੂੰ ਉੱਠਣ ਨਹੀਂ ਦੇਣਾ। ਬੜਾ ਗਲਤ ਭੁਲੇਖਾ। ਨਾਰਮਲੀ ਜਿਹੜੇ ਰੂਰਲ ਏਰੀਆ ਹੁੰਦੇ ਨੇ, ਉੱਥੇ ਡਿਵੈਲਪਮੈਂਟ ਘੱਟ ਰਹੀ ਹੁੰਦੀ ਹੈ। ਸੋ ਔਨ ਬੈਲੈਂਸ ਵੀ ਦੇਖੀਏ, ਔਨ ਬੈਲੈਂਸ ਅਮਰਗੜ੍ਹ ਹਲਕਾ ਮਲੇਰਕੋਟਲੇ ਹਲਕੇ ਨਾਲੋਂ ਘੱਟ ਡਿਵੈਲਪ ਹੈ। ਤੇ ਆਪਾਂ ਇਹ ਜਿਹੜੀ ਇਨਇਕੁਆਲਿਟੀ ਆ, ਇਹਨੂੰ ਕਿਵੇਂ ਐਡਰੈਸ ਕਰਨੀ ਹੈ? ਆਪਾਂ ਤਾਂ ਹੀ ਐਡਰੈਸ ਕਰਾਂਗੇ ਜੇ ਆਪਣੀ ਇੱਥੇ ਇੱਕ ਅੱਛੀ ਸੋਚ ਦੀ ਲੀਡਰਸ਼ਿਪ ਆਊ, ਕਿਉਂਕਿ ਜਿਹੜੀ
ਅਮਰਗੜ੍ਹ ਹਲਕਾ ਤਾਂ ਜੀ ਇਹ ਪਹਿਲੀ ਵਾਰ ਬਣਿਆ। ਅਮਰਗੜ੍ਹ ਹਲਕਾ ਤਾਂ ਪਹਿਲੀ ਵਾਰ ਇਲੈਕਸ਼ਨ ਹੋਇਆ। ਪਹਿਲਾਂ ਤਾਂ ਅਮਰਗੜ੍ਹ ਹਲਕਾ ਨਹੀਂ ਥਾ। ਤਾਂ ਤੁਸੀਂ ਹੱਕ ਜਿਹੜਾ ਕਹਿਣਾ ਕਿ ਹੱਕ ਦਿਲਾਵਾਂਗੇ, ਕੀ ਕਮੀ ਰਹੀ ਹੈ, ਉਹ ਤਾਂ ਐਕਸਪਲੇਨ ਕਰੋ ਨਾ।
ਨਹੀਂ, ਦੇਖੋ, ਮੈਂ ਨਹੀਂ ਕਹਿੰਦਾ ਕਮੀ। ਜਿਹੜਾ ਮਲੇਰਕੋਟਲਾ ਡਿਸਟ੍ਰਿਕਟ ਬਣਿਆ, ਅਮਰਗੜ੍ਹ ਹਲਕਾ ਤਾਂ ਦੋ ਹਜ਼ਾਰ ਅੱਠ ਦਾ ਬਣਿਆ ਹੋਇਆ।
ਹਾਂ। ਹਾਂ ਜੀ ਹਾਂ।
ਦੋ ਹਜ਼ਾਰ ਨੌ ਨੌ ਚ ਪਹਿਲੀ ਪਾਰਲੀਮੈਂਟਰੀ ਜ਼ੋਨ ਇੱਥੇ ਹੋਈ, ਸਮਝੇ ਨਾ? ਹ- ਨਵੇਂ ਹਲਕੇ ਤਾਂ ਦੋ ਹਜ਼ਾਰ ਅੱਠ ਦੇ ਬਣੇ ਹੋਏ ਆ, ਮਲੇਰਕੋਟਲਾ ਡਿਸਟ੍ਰਿਕਟ ਬਾਅਦ ਚ ਬਣਿਆ।
ਹਾਂਜੀ ਹਾਂਜੀ।
ਲੇਕਿਨ ਬਣਿਆ ਸੀ ਜਦੋਂ ਕਾਂਗਰਸ ਸਰਕਾਰ ਦੀ ਟਰਮ ਮੁੱਕਣ ਵਾਲੀ ਸੀ। ਤੇ ਜੇ ਪਹਿਲਾਂ ਬਣ ਜਾਂਦਾ, ਜੇ ਦੋ ਹਜ਼ਾਰ ਸਤਾਰਾਂ 'ਚ ਬਣ ਜਾਂਦਾ, ਉਹ ਜਿਹੜੀ ਕਾਂਗਰਸ ਦੀ ਐਡਮਿਨਿਸਟ੍ਰੇਸ਼ਨ ਸੀ, ਹੋ ਸਕਦਾ ਹੋਰ ਚੇਂਜ ਲੈ ਕੇ ਆਉਂਦੀ ਤੇ ਹੋਰ ਡਿਵੈਲਪਮੈਂਟ ਇਨੀਸ਼ੀਏਟਿਵ ਲੈ ਕੇ ਆਉਂਦੀ। ਸੋ ਇਹ ਜਿਹੜਾ ਡਿਵੈਲਪਮੈਂਟ ਦੀ ਲੋੜ ਆ, ਇਹ ਜਿਹੜਾ ਆਪਾਂ ਨੂੰ ਓਪਰਚੁਨਿਟੀ ਦੇ ਰਹੀ ਆ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ, ਇਹ ਓਪਰਚੁਨਿਟੀ ਗਵਾਉਣੀ ਨਹੀਂ ਚਾਹੀਦੀ। ਜਿੰਨੇ ਵੀ ਆਪਣੇ ਆਨਲਾਈਨ ਰਿਟੇਲਰਸ ਨੇ, ਭਾਵੇਂ ਫਲਿੱਪ ਫਲਿੱਪਕਾਰਟ ਨੇ, ਭਾਵੇਂ ਆਪਣੇ ਰਿਲਾਇੰਸ ਨੇ, ਭਾਵੇਂ ਐਮਾਜ਼ਨ ਨੇ, ਸਾਰਿਆਂ ਦੇ ਡਿਸਟ੍ਰੀਬਿਊਸ਼ਨ ਸੈਂਟਰ ਇੱਥੇ ਖੁੱਲ੍ਹਣੇ ਚਾਹੀਦੇ ਨੇ। ਹੁਣ ਤੁਸੀਂ ਆਰਡਰ ਕਰੋ, ਤੁਹਾਨੂੰ ਮਾਲ ਕਿੱਥੋਂ ਆਉਂਦਾ? ਐਮਾਜ਼ਨ ਤੋਂ? ਤੁਹਾਨੂੰ ਰਾਜਪੁਰੇ ਤੋਂ ਆਉਂਦਾ। ਮਾਲ ਤੁਸੀਂ ਆਰਡਰ ਕਰਦੇ ਹੋ ਮਲੇਰਕੋਟਲੇ, ਲੇਕਿਨ ਮਾਲ ਕਿੱਥੋਂ ਚੱਲ ਕੇ ਆਉਂਦਾ? ਉਹ ਰਾਜਪੁਰੇ ਡਿਸਟ੍ਰੀਬਿਊਸ਼ਨ ਸੈਂਟਰ ਤੋਂ ਚੱਲ ਕੇ ਆਉਂਦਾ। ਕਿਉਂ ਨਹੀਂ ਇੱਥੇ, ਜਿੱਥੇ ਦੋ ਇੰਟਰਸੈਕਸ਼ਨ ਨੇ ਐਕਸਪ੍ਰੈਸਵੇ ਦੇ, ਕਨੈਕਟੀਵਿਟੀ ਬਣ ਜਾਣਾ?
ਇਹ ਤਾਂ ਬਣੇ ਹਾਂ ਹਾਂ।
ਤੁਹਾਡੇ ਸਾਰਿਆਂ ਦਾ ਧੰਨਵਾਦ।